ਮੱਥੇ ਦੇ ਨਾਲ ਲਾ ਦੀ ਦੇਖੀ ਕਿ ਬਾਬੇ ਕੀ ਹਾਲ ਆ? ਠੀਕ ਆ? ਮੁੱਛਾਂ ਤੇਰੀਆਂ ਘੈਂਟ ਨੇ ਬਾਬੇ, ਆਹ ਦੇਖਣ ਵਾਲੀਆਂ ਨੇ ਬਾਬੇ ਮੁੱਛਾਂ ਬੰਦੇ ਦੀਆਂ। ਸ਼ਾਮ ਜੀ ਦਾ ਮੰਦਿਰ ਕਿੱਧਰ ਆ? ਤੇ ਉਹ ਕਹਿੰਦਾ ਬਾਈ ਸਾਹਿਬ ਕਹਿੰਦਾ ਇੱਧਰੋਂ ਆ। ਪਾਣੀ ਖੜਿਆਗਾ ਇੱਧਰ ਦੀ, ਦੇਖੋ ਇੱਧਰ ਗੱਡੀਆਂ ਨੇ ਨਾ, ਇੱਧਰ ਦੀ ਵੀ ਗੱਡੀ ਲੰਘਦੀ ਨਹੀਂ ਹੈਗੀ। ਇਹਦੇ ਨਾਲ ਡਰਾਈਵਰ ਨਾਲ ਹੋ ਗਿਆ ਸੀਗਾ ਹੱਥੋਂ ਪਾਈ ਜੀ ਹੋ ਗਈ ਤਿੰਨ। ਉਹ ਆਪਾਂ ਹੁਣ ਇੱਧਰ ਆ ਗਏ, ਰੇਲਵੇ ਸਟੇਸ਼ਨ ਤੇ ਆ ਗਏ। ਆਟੋ ਵਾਲੇ ਨੂੰ ਆਪਾਂ ਪਤਾ ਕਰਦੇ ਆਂਗੇ ਵੀ ਆਪਣਾ ਸਵਾਸਤੀਆ ਕਾਲਜ ਕਦੋਂ ਜਾਊਗਾ, ਤੇ ਚਲੋ ਜੀ ਪਤਾ ਕਰਦੇ ਆਂ। ਹਾਂਜੀ ਦੋਸਤੋ, ਹੁਣ ਆਪਾਂ ਆਟੋ ਦੇ ਵਿੱਚ ਬੈਠੇ ਆ। ਆਟੋ ਦੇ ਵਿੱਚ ਆਪਾਂ ਨੇ ਜਾਣਾ ਵਾ ਸੋਭਾ ਸ੍ਰੀ ਕਾਲਜ ਜਾਣਾ। ਸੋ ਉੱਥੇ ਸੋਭਾ ਸ੍ਰੀ ਕਾਲਜ ਦੇ ਵਿੱਚ ਜਾ ਕੇ ਤੁਹਾਨੂੰ ਉੱਥੇ ਦਾ ਵੀ ਆਪਾਂ ਨੂੰ ਵਿਊ ਦਿਖਾਇਆ ਜਾਊਗਾ। ਸੋ ਲਗਾਤਾਰ ਜਾਰੀ ਰਹੋ ਆਪਣੇ ਬਲੌਗ ਦੇ ਨਾਲ, ਉੱਥੇ ਤੁਹਾਨੂੰ ਵਧੀਆ ਵਧੀਆ ਲੋਕੇਸ਼ਨ ਦਿਖਾਵਾਂਗੇ। ਸੋ ਉਸ ਤੋਂ ਬਾਅਦ ਆਪਾਂ ਨੇ ਅੱਗੇ ਵੀ ਜਾਣਾ ਗਾ। ਲਓ ਵੀ ਮਿੱਤਰੋ, ਜਿਨ੍ਹਾਂ ਨੇ ਸਾਊਦੀ ਅਰਬ ਜਾਣਾ ਡਰਾਈਵਰੀ ਦੇ ਬੇਸ ਤੇ, ਸੋ ਇੱਥੇ ਆਪਣਾ ਸੀਕਰ ਦੇ ਵਿੱਚ, ਰਾਜਸਥਾਨ ਦੇ ਵਿੱਚ ਇੱਥੇ ਸੈਂਟਰ ਹੈਗਾ ਉਹ Saudi skills verification programme centre, ਇਹ ਸੈਂਟਰ ਆ, ਇਹਦੇ ਵਿੱਚ ਹੋਣੀ ਹੈਗੀ ਟ੍ਰੇਨਿੰਗ। ਦੇਖ ਸਕਦੇ ਹੋ ਤੁਸੀਂ ਸਾਊਦੀ ਕੌਂਸਲ ਉਤਪਾਦਕ ਕਾਰਜਕ੍ਰਮ ਕੇਂਦਰ ਇਹ ਹੈ ਜੀ। ਬਾਕੀ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਨੇ ਆਗੇ ਜ਼ੂਮ ਕਰਕੇ। ਲਓ ਮਿੱਤਰੋ, ਇੱਥੇ ਸੋ ਰਹੇ ਹਾਂਗੇ ਆਪਾਂ ਤੇ ਸੀਕਰ ਰੇਲਵੇ ਸਟੇਸ਼ਨ ਤੇ ਹੋਰ ਵੀ ਲੋਕ ਪਏ ਨੇ ਤੇ ਆਪਣਾ ਇੱਥੇ ਆ ਸਿਸਟਮ। ਟ੍ਰੇਨ ਦੇ ਵਿੱਚ ਚੜ੍ਹ ਚੁੱਕੇ ਆਂਗੇ, ਹੁਣ ਆਪਾਂ ਖਾਟੂ ਸ਼ਾਮ ਜਾ ਰਹੇ ਹਾਂਗੇ। ਸੋ ਉੱਥੇ ਦਾ ਤੁਹਾਨੂੰ ਵੀ ਦਿਖਾਇਆ ਜਾਊਗਾ, ਤੁਸੀਂ ਬਣੇ ਰਹੋ ਸਾਡੇ ਨਾਲ ਐਂਡ ਤੱਕ। ਬਸ ਦੋਸਤੋ, ਹੁਣ ਆਪਾਂ ਖਾਟੂ ਸ਼ਾਮ ਜੀ ਦੇ ਮੰਦਿਰ ਨੂੰ ਜਾ ਰਹੇ ਹਾਂ, ਆਟੋ 'ਚ ਬੈਠੇ ਆਂਗੇ।
सामान वहाँ मिल जाएगा ना? सब मिल जाएगा ना? सामान लेना रहेगा।
ਖਾਟੂ ਸ਼ਾਮ ਜੀ ਦੇ ਮੰਦਿਰ 'ਚ ਜਾ ਕੇ ਉੱਥੇ ਤੁਹਾਨੂੰ ਦਰਸ਼ਨ ਕਰਵਾਏ ਜਾਣਗੇ।
क्या क्या चढ़ते हैं बताओ ना थोड़ा।
ਆਹ ਦੇਖੋ ਜੀ, ਇਹ ਆਟੋ ਆ ਹਨਾ। ਸੋ ਆਟੋ ਦੇ ਵਿੱਚ ਬਹੁਤ ਘੱਟ ਸਵਾਰੀਆਂ ਬੈਠੀਆਂ ਸੀ, ਤਾਂ ਕਰਕੇ ਆਪਾਂ ਨੂੰ ਪੰਜਾਹ ਪੰਜਾਹ ਰੁਪਏ ਦੇਣੇ ਪੈ ਰਹੇ ਨੇਗੇ।
निशान तो पैदल यात्रियों के लिए।
ਬਾਕੀ ਕੋਈ ਚੱਕਰ ਨਹੀਂ ਹਨਾ, ਬੜੀ ਸਿੱਦਤ ਦੇ ਨਾਲ, ਸਰਧਾ ਦੇ ਨਾਲ ਆਪਾਂ ਨੇ ਦਰਸ਼ਨ ਕਰਨੇ ਨੇ ਉੱਥੇ।
वहीं से चढ़ता नहीं है ना, वो तो लेके जाना पड़ता है।
ਬਾਕੀ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਵੀ ਦਰਸ਼ਨ ਹੋਣਗੇ ਜੀ।
घर ले।
रेस्टोरेंट थोड़ा सा चलते ही
ਆ ਖੜਿਆ ਜੀ ਉੱਠ ਸਿੰਘ, ਬੋਤਾ ਸਿੰਘ ਖੜਿਆ। ਦੋਸਤੋ, ਖਾਟੂ ਸ਼ਾਮ ਫਾਈਨਲੀ ਆਪਾਂ ਪਹੁੰਚ ਜੇ ਗਏ ਆਂਗੇ ਖਾਟੂ ਸ਼ਾਮ। ਸੋ ਖਾਟੂ ਸ਼ਾਮ ਦੇ ਇੱਥੇ ਮੇਲਾ ਭਰਿਆ ਹੋਇਆ ਸੀਗਾ। ਆਹ ਦੇਖੋ ਜੀ, ਝੂਲੇ ਜੇ ਜਿਹੜੇ ਉਹ ਘੁੰਮਦੇ ਨੇ, ਦੇਖੋ ਕਿੰਨਾ ਘੈਂਟ ਲੱਗ ਰਿਹਾ ਪ੍ਰੋਜੈਕਟ। ਬਾਬੇ ਕੀ ਹਾਲ ਆ? ਠੀਕ ਆ? ਮੁੱਛਾਂ ਤੇਰੀਆਂ ਘੈਂਟ ਨੇ ਬਾਬੇ, ਆਹ ਦੇਖਣ ਵਾਲੀਆਂ ਨੇ ਬਾਬੇ ਮੁੱਛਾਂ ਬੰਦੇ ਦੀਆਂ। ਪੈਸੇ ਲਊਗੀ ਉਹ ਇਹ। ਆਇਆ ਆਇਆ ਓਏ ਭੱਜਿਆ।
ਭੈਣ ਕਦਾ ਲਾ ਆਦੀਆਂ ਨੇ ਉਹ।
ਕੀ ਹੋ ਗਿਆ ਉਰੇ? आ वो उठा दिया इसलिए। मंदिर पे जे प्रसाद चढ़ता है जी।
ये मंदिर में चढ़ने वाले प्रसाद है।
अच्छा अच्छा,
ये वाले हैं, ये वाले हैं, ये वाले हैं।
ओके, ये प्रसाद चढ़ता है।
चढ़ने वाले
अच्छा, वीडियो बना रहे हैं, वीडियो ब्लॉगिंग।
ये भी जाता है, ये भी जाता है।
अच्छा, ये कितने का है?
ये प्रसाद पचास रुपए का है, ये सौ रुपए का है, ये पचास
अच्छा अच्छा, आ, मंदिर पास में है सामने।
पास नहीं है, दस मिनट का रास्ता।
ठीक है ठीक है, तो दे दो एक ਪੰਜਾਹ ਵਾਲਾ ਪ੍ਰਸਾਦ ਲੈ ਲੈਨੇ ਆ ਦੋਸਤੋ, ਕਿਉਂਕਿ ਕਿਉਂਕਿ ਮੰਦਿਰ ਤੇ ਚੜਾਉਣਾਗਾ ਹਨਾ, ਬਾਬੇ ਦੇ ਆਇਆਂਗੇ ਆਪਾਂ, ਪੰਜਾਹ ਵਾਲਾ ਪ੍ਰਸਾਦ ਲੈ ਲੈਨੇ ਆਂਗੇ ਬਹੁਤਾ ਹਨਾ, ਕਿਉਂਕਿ ਸ਼ਰਧਾ ਹੀ ਹੁੰਦੀ ਹੈ, ਇੱਕ ਭਾਵਨਾ ਹੀ ਹੁੰਦੀ ਹੈਗੀ।
और ये अतर उतर पड़ा जी मकड़ी बीस रुपए का, बीस रुपए, बीस रुपए।
ਹਾਂਜੀ, ये कैसा है मोर का पंख है? बीस रुपए में डाल दो एक।
ये तीन अत्तर जाएंगे बाबा के, इनकी लाता मामा
हम्म पकड़ कर रखो इसको ऐसे,
तीन अत्तर जाएंगे भैया।
इनकी तरफ करके रखना।
बाबा को चढ़ाना
नहीं, आप इसको रहने दो। अच्छा, हमारे को ये बताओ, जहाँ पे रुक, हमारे को ये बताओ, रुकने के लिए जहाँ कोई ठहरने के लिए रात को कोई अरेंजमेंट है?
होटल है,
धर्मशाला है। धर्मशाला में कैसा है, पैसा कैसे कितने लेते हैं? अच्छा जी,
धर्मशाला मिल जाएगी आपको, गेस्ट हाउस में रुकना, गेस्ट हाउस मिल जाएंगे बढ़िया बढ़िया।
ठीक है जी, ओके सर, धन्यवाद।
आराम से रुकना, कोई परेशानी वाला काम नहीं।
ਓਕੇ thank
बाबा की नगरी में आए हो, आनंद करो बस।
ਹਾਂ ਠੀਕ ਹੈ ਜੀ, thank ਠੀਕ ਹੈ ਜੀ, thank you so very much.
बाबा के दर्शन करके आनंद करो।
So ਦੋਸਤੋ, ਫਾਈਨਲੀ ਆਪਾਂ ਨੇ ਪ੍ਰਸਾਦ ਲੈ ਲਿਆ। ਹੁਣ ਆਪਾਂ ਬਾਬੇ ਦੇ ਦਰਬਾਰ ਤੇ ਜਾਵਾਂਗੇ, ਮੰਦਿਰ 'ਚ ਮੱਥਾ ਟੇਕ ਕੇ ਆਵਾਂਗੇ। ਚਲੋ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਐਂਡ ਤੱਕ।
ਉਹ ਕੀ ਕਰ ਰਹੀਆਂ ਤੇ ਆ ਮੇਰੇ ਖਿਆਲ ਕਾ ਤੋਂ ਪਈਆਂ ਨੇ। ਹਾਂ ਮਾਮਾ,
ਕਮੈਂਟਾਂ ਰੋਕਾ ਵੀਡੀਓ 'ਚ। ਉਹ ਮੈਂ ਪੈਸੇ ਲੈ ਰਹੀਆਂ ਸੀ ਤੇਰੇ ਤੋਂ, ਆ ਮੱਥਾ ਜਿਹੜਾ ਲਾਇਆਗਾ, ਔਰ ਤੈਨੂੰ ਫ੍ਰੀ ਲਾ ਰਹੇ ਨੇਗੇ। ਕੁਛ ਫ੍ਰੀ ਨਹੀਂ ਹੈਗਾ ਇੱਥੇ।
ਅੱਛਾ ਪੈਸੇ ਲੈ ਰਹੀਆਂ ਤੇ ਆ, ਮਾਂ ਕਿਤੇ ਉਹ ਵੀ ਲਾਉਣਗੀਆਂ ਮੂੰਹ ਤੇ।
ਉਹ ਨਜ਼ਾਰੇ ਲੈ ਰਹੀਆਂ ਦੀ, ਹੱਸ ਰਹੀਆਂ ਦੀ। ਵਾਓ, ਮੇਨ ਮੰਦਿਰ ਕਿੱਧਰ ਆ? ਪੁੱਛੀਏ ਕਿਸੇ ਸੇ।
ਲੈ ਆਪਣੀ ਵੀ ਬਣਾ ਲਈਏ ਕੋਈ ਦੂਰ ਦਾ ਕੈਮਰਾ ਕਰਕੇ।
ਬਣਾ ਲਿਆ ਜ਼ਰੂਰ, ਮਾੜਾ ਜਿਹਾ ਪੁੱਛ ਤਾਂ ਲਈਏ ਕਿਸੇ ਤੋਂ ਵੀ ਮੇਨ ਮੰਦਿਰ ਕਹਾਂ ਪੇ ਹੈ। इनसे पूछ, ऑटो वाले से पूछ, मैं पूछूं या। वाओ, वेरी नाइस। भाई साहब, मंदिर किधर को है? खाटू जी का मंदिर कहाँ? सीधा जाना पड़ेगा। Thank you. ਸੋ ਦੋਸਤੋ, ਫਾਈਨਲੀ ਆਪਾਂ ਨੇ ਪੁੱਛ ਲਿਆ ਵੀ ਖਾਟੂ ਸ਼ਾਮ ਜੀ ਦਾ ਮੰਦਿਰ ਕਿੱਧਰ ਆ, ਤੇ ਉਹ ਕਹਿੰਦਾ ਬਾਈ ਸਾਹਿਬ ਕਹਿੰਦਾ ਇਧਰੋਂ ਆ। ਹਾਂਜੀ,
ਅੱਗੇ ਫੜ ਕੇ ਰੱਖੀ ਮੈਂ।
ਨਹੀਂ ਫੁੱਲ ਵੀ ਨੇ, ਉਹ ਫੁੱਲ ਵੀ ਚੜਦੇ ਨੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਫੁੱਲ ਵੀ ਚੜਦੇ ਨੇ ਪ੍ਰਸਾਦ ਤੇ ਆ ਵੀ ਲੱਗਦੇ ਨੇ ਮੂੰਹ ਤੇ, ਰਾਮ ਵੀ ਲਿਖਿਆ ਜਾਂਦਾ, ਸਾਰਾ ਕੁਛ ਆ ਰਸਤਾ। ਆ ਦੇਖੋ ਜੀ, ਮੂੰਹ ਤੇ ਲੱਗੇ ਹੋਏ ਨੇਗੇ। ਸੋ ਦੋਸਤੋ, ਫਾਈਨਲੀ ਆਪਾਂ ਨੇ ਪ੍ਰਸਾਦ ਲੈ ਲਿਆ। ਹੁਣ ਆਪਾਂ ਬਾਬੇ ਦੇ ਦਰਬਾਰ ਤੇ ਜਾਵਾਂਗੇ, ਮੰਦਿਰ 'ਚ ਮੱਥਾ ਟੇਕ ਕੇ ਆਵਾਂਗੇ। ਚਲੋ ਜੀ ਚਲੋ। ਗੁਲਾਬ ਇੱਧਰ, ਗੁਲਾਬ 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 ਕਿੱਧਰ ਆ ਯਾਰ ਮੰਦਿਰ? ਬਾਬਾ ਇਹਨੂੰ ਗੁਲਾਬ ਚੜਦਾ। ਇੱਧਰ ਆ ਮੰਦਿਰ, ਇਧਰ ਹੀ ਹੈ ਭਾਈ ਸਾਹਿਬ। Okay, thank you. ਤੋ ਦੋਸਤੋ, ਆਪਾਂ ਨੇ ਕਿਹਾ ਵੀ ਮੰਦਿਰ ਇਧਰ ਹੀ ਹੈ ਭਾਈ ਸਾਹਿਬ। ਆ ਦੇਖੋ ਜੀ, ਘੜੇ ਤੌੜੇ ਤੌੜੇ ਤੱਪੇ ਭਰ ਲਾ ਮੁੰਡਿਆ, ਭਰ ਲਾ, ਬੋਤਲ ਭਰ ਲਾ।
ਠੰਡਾ ਹੈ, ਠੰਡਾ ਹੈ, ਠੰਡੋ ਵੋ ਠੰਡੋ। ਲਓ ਜੀ, ਰਾਜਸਥਾਨ ਦੇ ਵਿੱਚ ਆਏ ਆ, ਠੰਡੇ ਨੂੰ ਇਹ ਠੰਡੋ ਕਹਿੰਦੇ ਨੇ। ਮੈਂ ਠੰਡੋ ਕਹਿੰਦਾ, ਹਾਂ ਠੰਡੋ। ਦੇਖੋ ਜੀ, ਇੱਧਰ ਵੀ ਲੱਗੀਆਂ ਹੋਈਆਂ ਨੇ ਦੁਕਾਨਾਂ। ਮੱਥੇ ਦੇ ਨਾਲ ਲਾ ਦੀ, ਦੇਖੀ ਕਿ ਵਾਹ ਵੀ ਵਾਹ, ਕੋਲੀ ਲਈ ਜਾ ਰਹੀ ਆ ਭੁੰਡੋ ਟੈਂਪੂ। ਬਹੁਤ ਦੂਰ ਹਲੇ ਹੈਗੇ ਹਨਾ ਖਾਸਾ। अभी तो और भी जाना पड़ेगा थोड़ा, कम से कम घंटा आधा घंटा और लग जाएगा। अरे भाई ध्यान से थोड़ा धीमे चलो गाड़ी लेकर। ਆ ਦੇਖੋ ਜੀ, ਗੁਲਾਬ ਵੀ ਚੜਦੇ ਆ ਖਾਟੂ ਸਿਆਮ ਜੀ ਦੇ ਮੰਦਿਰ ਤੇ। ਗੁਲਾਬ ਫਿਰ ਆਪਾਂ ਨੇ ਲੈਤਾ ਨਹੀਂ ਓਏ, ਹੈ ਪ੍ਰਧਾਨ, ਗੁਲਾਬ ਲਈਏ?
हरिद्वार में लगवाया।
ਐ ਹੋ ਮਿੱਤਰੋ, ਆਪਣੇ ਉਹ ਲਾਂਦਾ ਤੀ ਇਹ ਜਿਹੜਾ ਉਹ ਮੱਥੇ ਜਿਹੇ ਤੇ ਲਾਇਆ ਕਰਦੇ ਨੇ। ਮਹਾ ਨਾ ਸੋਹਣਿਆ, ਨਾ ਨਾ ਨਾ, ਐਂ ਲੋਟ ਆ ਕੰਮ ਨਾ। ਸਰਦਾ ਤੇ ਭਾਵਨਾ ਦੇ ਨਾਲ ਚੱਲ ਕੇ ਜੋ ਆਂਦਾ ਏ, ਉਹਦੇ ਕੋਲੋਂ ਖਾਟੂ ਮੇਰਾ ਕੁਛ ਨਾ ਲੁਕਾਉਂਦਾ ਏ। ਸੋ ਦੋਸਤੋ, ਸਰਦਾ ਭਾਵਨਾ ਹੋਣੀ ਜ਼ਰੂਰੀ ਹੈ ਹਨਾ। ਸ਼ਰਧਾ ਦੇ ਨਾਲ ਆਪਾਂ ਪ੍ਰਸ਼ਾਦ ਲੈ ਲਿਆ, ਬਾਕੀ ਹੁਣ ਆਪਾਂ ਚੱਲਦੇ ਆਂ ਮੱਥਾ ਟੇਕਣ। ਫਸਟ ਟਾਈਮ ਵਿਜ਼ਿਟ ਕਰ ਰਹੇ ਹਾਂਗੇ ਆਪਾਂ ਇੱਥੇ, ਪਹਿਲਾਂ ਨਹੀਂ ਆਏ, ਪਹਿਲੀ ਵਾਰ ਆਇਆਂਗੇ। ਬਾਕੀ ਦੇਖਦੇ ਆਂਗੇ। ਜਿਵੇਂ ਕਿ ਦੋਸਤੋ, ਜੇਕਰ ਤੁਹਾਨੂੰ ਆਣਾ ਪੈ ਜੇ ਹਨਾ, ਜੇ ਮੱਥਾ ਟੇਕਣ ਵਾਸਤੇ ਤੁਸੀਂ ਆਨੇ ਹੋ ਤਾਂ ਰਿੰਗਸ ਰਿੰਗਸ ਤੋਂ ਕੋਈ ਆਟੋ ਮਿਲਦੇ ਨੇ ਤੁਹਾਨੂੰ ਹਨਾ, ਆਟੋ ਜਾਂ ਬੱਸ ਵਗੈਰਾ ਤੁਸੀਂ ਲੈ ਸਕਦੇ ਹੋਗੇ। ਉੱਥੋਂ ਸਤਾਰਾਂ ਸਤਾਰਾਂ ਅਠਾਰਾਂ ਕਿਲੋਮੀਟਰ ਆ, ਬੱਸ ਚਾਲੀ ਪੰਜਾਹ ਰੁਪਏ ਲੈ ਲੈਣਗੇ, ਤੁਸੀਂ ਉਹ ਤੇ ਜਰੀਏ ਆ ਜਾਇਓ ਹਨਾ ਇੱਥੇ ਖਾਟੂ ਸਿਆਮ ਜੀ ਦੇ ਮੰਦਿਰ। ਹਾਂ ਦੇਖੋ ਜੀ, ਮੇਲਾ ਲੱਗਿਆ ਹੋਇਆ ਸੀ, ਅਠਾਈ ਮਾਰਚ ਨੂੰ ਮੇਲਾ ਸਮਾਪਤ ਹੋ ਗਿਆ। ਫਿਲਹਾਲ ਵੀ ਇਕੱਠ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਇਕੱਠ ਆ। ਇਹ ਹਲੇ ਅੱਗੇ ਆ ਖਾਟੂ ਸਿਆਮ ਜੀ ਦਾ ਮੰਦਿਰ, ਜਿਹੜਾ ਮੰਨ ਲਓ ਜੇਕਰ ਤੁਸੀਂ ਨੇ ਰਹਿਣਾ ਸਹਿਣਾ ਹਨਾ, ਸੋ ਇੱਥੇ ਧਰਮਸ਼ਾਲਾ ਬਣੀ ਹੋਈ ਆ, ਦੇਖ ਸਕਦੇ ਹੋ ਤੁਸੀਂ, ਗਾਡੀਆ ਵਿਸ਼ਰਾਮ ਭਵਨ ਧਰਮਸ਼ਾਲਾ, ਮਹਾਵੀਰ ਪ੍ਰਸਾਦ ਬਾਲ ਚੰਦ ਗਾਡੀਆ ਚੈਰੀਟੇਬਲ ਟਰਸਟ। ਸੋ ਦੋਸਤੋ, ਰਹਿਣ ਵਾਸਤੇ ਵੀ ਤੁਹਾਡਾ ਅਰੇਂਜਮੈਂਟ ਹੈਗਾ ਇੱਥੇ। ਬਾਕੀ ਜਿਵੇਂ ਕਹਿ ਦਈਏ ਆਪਾਂ ਫ੍ਰੀ ਆਫ ਕਾਸਟ ਨਹੀਂ ਹੈਗਾ, ਸੋ ਥੋੜੀ ਬਹੁਤੀ ਫੀਸ ਤਾਂ ਤੁਹਾਨੂੰ ਪਤਾ ਹੀ ਆ ਦੇਣੀ ਪੈਂਦੀ ਹਨਾ, ਕਿਉਂਕਿ ਟਰਸਟ ਦਾ ਇੱਕ ਨਿਯਮ ਹੁੰਦਾ, ਜਿਹੜੇ ਵੀ ਬੰਦੇ ਰੱਖੇ ਹੋਏ ਹੁੰਦੇ ਨੇ ਉਹਨਾਂ ਦੀਆਂ ਤਨਖਾਹਾਂ ਕੱਢਣੀਆਂ, ਥੋੜਾ ਬਹੁਤਾ ਤਾਂ ਕਰਨਾ ਪੈਂਦੀ ਆ, ਤੁਹਾਨੂੰ ਪਤਾ ਹੀ ਆ ਹਨਾ ਸਾਰੇ ਕਿੱਧਰ ਹੀ। ਬਾਕੀ ਸੌ ਦੋ ਸੌ ਮੰਨ ਕੇ ਚੱਲੋ ਤੁਸੀਂ ਹਨਾ ਵੀ ਰਹਿ ਸਕਦੇ ਹੋ ਇੱਥੇ। खाटू धाम पधारे सभी श्याम भक्तों का हार्दिक अभिनंदन वाग्या चंदिका परिवार से किया जाता है। ये देखो भाई साहब, मेला लग रहा है, क्या नहीं मिलेगा, सब कुछ मिलेगा। ये ਮਾਤਾ ਹੋਰੀ ਵੀ ਆਪਣੇ ਨਾਲੇ ਨੇ।
ਇਹਨਾਂ ਨੇ ਫੋਟੋ ਫੋਟੋ ਖਿੱਚੀ ਜਗ੍ਹਾ ਬੈਨਰ ਤੇ ਲਾਵਾਂਗੇ ਬੈਨਰ ਬਣੂਗਾ ਜਿਹੜਾ ਵੀਡੀਓ ਦੇ ਉੱਪਰ ਫੋਟੋ ਫੋਟੋ ਖਿੱਚੀ ਮੰਦਿਰ ਦੀਆਂ ਮੇਲ ਚ ਵੀਡੀਓ।
एक लाइन को थोड़ा फास्ट रखिए भाई, तेज रखें, मोबाइल का विशेष ध्यान रखें, मोबाइल चल रहे लाइनों के अंदर, मोबाइल बंद कराइए इनके। ये पीछे वाली लाइन नंबर छह सात नंबर आठ नंबर, मोबाइल का विशेष ध्यान रखें भाई लाइनों में।
ਲੈ ਵੀ ਦੋਸਤੋ, ਖਾਟੂ ਸਿਆਮ ਜੀ ਦੇ ਮੰਦਿਰ ਤੋਂ ਆ ਰਹੇ ਸੀਗੇ, ਸੋ ਮੀਂਹ ਆਨੀ ਤੂਫਾਨ ਬਹੁਤ ਜ਼ਿਆਦਾ ਪੈ ਗਿਆ ਸੀਗਾ, ਫਿਰ ਆਟੋ ਵਾਲਾ ਕੋਈ ਨਹੀਂ ਜਾ ਰਿਹਾ ਸੀ ਰੇਲਵੇ ਸਟੇਸ਼ਨ ਤੇ। ਆਪਾਂ ਗੱਡੀ ਦੇ ਵਿੱਚ ਬੈਠਾ ਦੋਸਤੋ, ਤੁਸੀਂ ਦੇਖ ਸਕਦੇ ਹੋ ਗੱਡੀ ਵਾਲਾ ਡਰਾਈਵਰ ਚਲਾ ਰਿਹਾ ਵਿਚਾਰਾ, ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਇਹਦੀਆਂ ਲਾਈਟਾਂ ਲੂਟਾਂ ਵਿਚਾਰੇ ਦੀਆਂ ਲੱਗ ਨਹੀਂ ਰਹੀਆਂ ਹੁਣ, ਬਾਕੀ ਰੱਬ ਰਾਖਾ ਹਨਾ। ਤੇ ਮੀਂਹ ਵੀ ਪੈ ਰਿਹਾ, ਵਾਈਪਰ ਜਿਹਾ ਵੀ ਨਹੀਂ ਚੱਲ ਰਿਹਾ। ਬਸ ਕਿ ਹੁਣ ਰੇਲਵੇ ਸਟੇਸ਼ਨ ਤੇ ਜਾ ਕੇ ਦੇਖਦੇ ਹਾਂ ਕੀ ਬਣੂਗਾ। ਮੀਂਹ ਫੁੱਲ ਪੈ ਰਿਹਾ ਬਾਬੇ, ਅੰਤਾਂ ਦਾ ਮੀਂਹ ਪੈ ਰਿਹਾ ਗਾ ਹਨਾ। ਬਸ ਇੱਥੋਂ ਜਿਹੜਾ ਰੇਲਵੇ ਸਟੇਸ਼ਨ ਆ, ਰੇਲਵੇ ਸਟੇਸ਼ਨ ਤੋਂ ਖਾਟੂ ਸਿਆਮ ਜੀ ਦਾ ਰਸਤਾ ਘੱਟੋ ਘੱਟ ਚੌਦਾਂ ਪੰਦਰਾਂ ਕਿਲੋਮੀਟਰ ਦਾ ਹੈਗਾ ਏਰੀਆ। ਸੋ ਉੱਥੇ ਜਾ ਰਹੇ ਆਂਗੇ ਆਪਾਂ। ਮੀਂਹ ਬਹੁਤ ਜ਼ਿਆਦਾ ਪੈ ਰਿਹਾ। ਅੱਛਾ,
ਤਨੇ ਇਹ ਗਲਤ ਕੰਮ ਕਿਉਂ ਕਰਿਆ ਤਨੇ? ਜਹਾਂ ਜਾਤੇ ਆਦਮੀ ਜਹਾਂ ਸੇ ਬੈਠਾ ਹੈ ਉਹੜੇ ਤੈਰ ਗਏ।
ਸਹੀ ਗੱਲ ਆ, ਸਹੀ ਗੱਲ ਆ, ਬਿਲਕੁਲ ਬਿਲਕੁਲ, ਸਿਆਣੀ ਬਾਤ ਹੈ, ਸਿਆਣੀ ਬਾਤ ਆ।
यहीं से बैठते हैं, सामने वाली गाड़ी में देखो उसमें बैठे।
कौन बता दो, गलत रास्ते तो कदे भी नहीं है यार,
हाँ,
यार सुनो,
अनजान आदमी है सारे यार।
क्या दिक्कत हो रही है भाई साहब, क्या हुआ? ब्लॉग चल रहा है, ये ब्लॉग बन रहा है, बता दो क्या हुआ।
ਉਹ ਬਲੌਗ ਬਲੌਗ ਬਣਾ ਰਹਾ ਹੈ।
जितना नजदीक छोड़ते हैं ना यात्री को उतना नाटक करते हैं यार।
ਬਾਕੀ ਡਰਾਈਵਰ ਤੋਂ ਵੀ ਪੁੱਛਦੇ ਆ, ਉਹ ਉਤਰ ਗਿਆ ਥੱਲੇ ਮੀਂਹ ਚ।
अरे उतर के देखना कितना किलोमीटर।
ਚਲੋ ਉਤਰੋ ਮਾਮਾ।
ਚਲੋ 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 ਚਲੋ, ਉਤਰ ਕੇ ਦੇਖਦੇ ਹਾਂ ਦੋਸਤੋ। ਸੋ ਦੋਸਤੋ ਬਣੇ ਰਹੋ ਵੀਡੀਓ ਦੇ ਐਂਡ ਤੱਕ। ਉਹ ਪਾਣੀ ਇੱਧਰ, ਉਧਰ ਦੀ ਚਲੋ, ਉਧਰ ਦੀ ਪਾਣੀ ਆ।
खोल।
वो तो स्टेशन पे पहुंच गया।
ਇੱਕ ਮਿੰਟ ਜੀ, ਇੱਕ ਮਿੰਟ।
स्टेशन पे पहुंच गया वो तो।
देखी नहीं, मैं तो उड़ा उड़ा दे रही।
ਇੱਧਰ ਦੀ ਆ ਜਾ, ਉਧਰ ਪਾਣੀ ਖੜਿਆ।
उधर आ जाए।
ਲਓ ਵੀ ਦੋਸਤੋ, ਸੋ ਝਗੜਾ ਜਿਹਾ ਹੋ ਰਿਹਾ ਸੀ ਮੀਂਹ ਕਰਕੇ, ਗੱਡੀ ਆ ਖੜਾਤੀ ਇਹਨੇ ਸਾਈਡ ਤੇ ਖੜਾਤੀ, ਉਹ ਉੱਥੇ ਰੇਲਵੇ ਸਟੇਸ਼ਨ ਆ। ਹਾਂ, ਉਹ ਕਿੱਧਰ ਗਿਆ ਲੱਭੀ ਓਏ? ਆ ਦੇ ਪਾਣੀ ਖੜਿਆ ਹਨਾ, ਬਹੁਤ ਦੂਰ ਛੱਡ ਗਿਆ ਆਪਾਂ ਨੂੰ ਲੱਭੀ।
रेनू आ जल्दी, फिर इनके साथ साथ निकल लेंगे। नहीं, इनको तो नहीं बोला ना, इन यात्रियों को तो इनसे पूछो कितनी दूरी पे।
ਆਪੇ ਲਾ ਦੂਗਾ, ਤੂੰ ਭੱਜਿਆ।
गाड़ी लकड़ी जरी यार, मैं जुआ यार।
अरे भैया नहीं निकलते।
ਪਾਣੀ ਖੜਿਆ ਗਾ ਇੱਧਰ ਦੀ, ਦੇਖੋ ਇੱਧਰ ਗੱਡੀਆਂ ਨੇ ਨਾ, ਇੱਧਰ ਦੀ ਗੱਡੀ ਗੱਡੀ ਲੰਘਦੀ ਨਹੀਂ ਹੈਗੀ। ਇਹਦੇ ਨਾਲ ਡਰਾਈਵਰ ਨਾਲ ਹੋ ਗਿਆ ਸੀਗਾ ਹੱਥੋਂ ਪਾਈ ਜੀ ਹੋ ਗਈ, ਤਿੰਨ ਤਿੰਨ ਚਾਰ ਹੋ ਗਈ ਸੀ ਗੱਲਬਾਤ, ਕੀ ਕਹਿੰਦੇ ਹੁੰਦੇ ਨੇ। ਹਾਂ।
ਦੋ ਯਾਰ ਨੂੰ ਪੈਸੇ ਯਾਰ ਕੁਛ ਨਹੀਂ।
ਕਿੱਥੇ ਆ ਡਰਾਈਵਰ, ਕਿੱਥੇ ਆ? ਪੈਸੇ ਲੈ ਲੈ ਬਾਈ।
ड्राइवर को लेके चलो सबसे पहले। अरे किराया नहीं दे रहे हो क्या? मैं ये बोल रहा हूँ।
ਆਪਾਂ ਦੇਤੇ।
ਔਰੇ
दे दिया, मैं तो देती नहीं ना, सुन ले मेरी बात। तीन है पचास रुपए। जल्दी ले।
ਦੇ ਬਾਈ।
ਆਪਾਂ ਨਹੀਂ ਦਿੱਤੋ ਭਾਈ ਦੇ ਯਾਰ, ਤੈਨੂੰ ਦਿੰਨੇ ਆ ਕਿਰਾਇਆ, ਕੋਈ ਚੱਕਰ ਨਹੀਂ।
मेरा हस्बैंड होता तो तू भूल जाता।
चलो सौ का पकड़ा किराया, कोई नहीं भागेगा लेके। बात दिक्कत क्या है, नया जगह है ना।
हाँ, नई जगह की दिक्कत है, कोई रास्ता नहीं है पास। हाँ, वही वही बात है।
दिन रहता तो पाँच किलोमीटर।
हाँ, कोई चक्कर नहीं सीगा।
हाँ हाँ दे रहा हूँ तो दे तो सही है, तू क्यों घबरा
जो जुबान होगी ना। अभी मित्रा चल रहा है। अब कुछ कहना चाहते हो व्लॉग में? इधर देखो वीडियो, कैसा रहा सफर? वीडियो है यूट्यूब पे ही पड़ेगा यार, बढ़िया बोलना, कैसा रहा?
बहुत ही बढ़िया भाई बन के।
बहुत घटिया यात्री थी।
हम तो नहीं थे ना, हम दोनों।
आप नहीं थे।
तुम्हें पैसे दे दिए हम दोनों ने।
हाँ दे।
सही है, ठीक है sir, thank you so very much, best of luck. ਸੋ ਦੋਸਤੋ, ਡਰਾਈਵਰ ਤੋਂ ਵੀ ਆਪਾਂ ਨੇ ਪੁੱਛਿਆ ਵੀ ਕਿਵੇਂ ਰਿਹਾ ਸਫ਼ਰ, ਕਹਿੰਦਾ ਬਹੁਤ ਘਟੀਆ ਬੰਦੇ ਸੀ। ਚੱਲ ਹੋ ਜਾਂਦਾ ਕਦੇ ਕਦਾਈ ਹਨਾ। ਬਾਕੀ ਥੱਲੇ ਪਾਣੀ ਆ ਬਾਬੇ, ਬੂਟ ਭਿੱਜ ਰਹੇ ਨੇਗੇ ਤੇ ਉਹ ਉਧਰ ਖਾਸੀ ਦੂਰ ਆ ਰੇਲਵੇ ਸਟੇਸ਼ਨ।